ਨਹੀਂ ਸੋਲਾਂ ਵਾਲੀ ਨਹੀਂ, ਬੱਕਰੀ ਸੋਲਾਂ ਵਾਲੀ ਕਿੱਥੇ?
ਮੈਂ ਥੱਪੜ ਮਾਰਾਂ ਮੈਂ ਨਾ ਹੋਈ ਛੱਡ ਦੇ ਪਹਿਲੀ ਬੋਣੀ ਆ ਬਸ ਬਸ ਹੋ ਗਈ।
ਨਹੀਂ ਸੋਲਾਂ ਵਾਲੀ ਨਹੀਂ, ਨਹੀਂ ਸੋਲਾਂ ਵਾਲੀ ਕਿੱਥੇ?
ਓਹੋ ਬਸ ਪ੍ਰੇਮੀਆਂ ਗੱਲ ਮੰਨ ਲੈ ਯਾਰ, ਉਹ ਗੱਲ ਮੰਨ ਯਾਰ ਯਾਰ ਆਪੇ ਦਾ ਯਾਰ।
ਨਹੀਂ ਹੋਈ, ਨਹੀਂ। ਉਹ ਸੋਲਾਂ ਦੀ ਕਿਹੜੇ ਦੇ ਜੋਗਾ ਬੱਕਰੀ ਤੂੰ ਵੀ ਵੇਚਦਾ ਫੇਰ।
ਇੱਕੋ ਹੀ ਗੱਲ ਦੱਸੂਗਾ, ਲੈ ਕੇ ਜਾਣੀ ਉਹ ਤੁਹਾਡੀ ਮਰਜ਼ੀ, ਰੁਪਿਆ ਛੱਬੀ ਹਜ਼ਾਰ ਦੇ ਦਿਓ, ਬੱਕਰੀ ਦੇ ਚਲੇ ਜਾਣੀ ਆ ਫੜ ਕੇ।
ਖੜ ਜਾ ਬਈ, ਕਹਿੰਦੀ ਕੋਈ ਨਹੀਂ, ਖੜ ਜਾ ਇੱਕ ਮਿੰਟ ਕੋਈ ਯਾ ਮੱਥਾ ਵੀਰੋ ਯਾਰ ਐਡਾ ਉਹ ਮਿਲਦਾ ਹੁਣ ਵੱਡਾ।
ਠੀਕ ਆ ਨਾ? ਬਸ।
ਉਹ ਦੇਖ ਖੜਾ ਕਾਲਾ ਖੜਾ ਸਾਹਮਣੇ, ਉਹ ਵੱਡਾ ਰਹਿੰਦਾ ਨਾ, ਉਹ ਨੌ ਹਜ਼ਾਰ ਰੁਪਏ ਲਾ ਕੇ ਨੌ ਹਜ਼ਾਰ ਪੰਦਰਾਂ ਹਜ਼ਾਰ।
ਹੂੰ ਹੂੰ ਹੈਂ
ਉਸੇ ਨੂੰ ਹੀ ਪੁੱਛ ਲਓ, ਉਸੇ ਨੂੰ ਪੁੱਛੋਗਾ। ਚਾਚਾ ਹੋਰ ਠੀਕ ਆ ਪਰਿਵਾਰ?
ਉਹ ਕੋਲ ਜਾਈ ਨਾ, ਚੀਜ਼ ਮੁੱਲ ਹੀ
ਜਾਈ ਨਾ ਉਹਦੇ ਕੋਲੇ,
ਚੀਜ਼ ਮੁੱਲ ਹੀ ਮਿਲਣੀ। ਹੋਰ ਬਾਈ ਠੀਕ ਆ?
ਕੀ ਹਾਲ ਹੈ ਜੀ?
ਠੀਕ ਆ ਜੀ।
ਹੋਰ ਸੁਣਾਓ, ਕਹਿ ਲੈਣਾ
ਮਿਲ ਜੂ ਜਾਨਵਰ ਕੋਈ? ਬੱਕਰੀ ਗੱਭਣ ਦਾ ਮੌਕਾ ਹੁੰਦਾ ਜਿਹੜਾ ਪਹਿਲਾਂ ਸੰਭਾਲ ਗਿਆ।
ਆਇਆ
ਪਰੇ ਹੋ ਜਾ ਕਰਾਂ।
ਯਾਰ। ਮੈਂ ਇਹਦਾ ਮੇਰਾ ਸੂਲ ਹੋਰ ਆ ਬਾਈ। ਆ ਲੈ ਕੱਟੀ ਮਾੜਾ ਜਿਹਾ। ਕੰਪਨੀ ਕਿਵੇਂ ਹੈ?
ਹੋਰ ਠੀਕ ਹੈ।
ਹੂੰ ਮੀਂਹ ਤਾਂ ਆਪੇ ਹੀ ਆਉਣਾ, ਅੱਜ ਬਾਬਾ ਆਇਆ ਫਿਰਦਾ।
ਕੋਈ ਬੱਕਰੀ ਗੱਭਣ ਹੈਗੀ?
ਆ ਗੱਬਣਾ ਹੈ ਗਰੰਟੀ
ਦੋ ਮਿੰਟ ਛੱਡ ਦੇ, ਵਿਖਾ ਦੇ ਮਣੀ ਬੱਕਰੀਆਂ।
ਤੇ ਬੱਕਰੀ ਦਾ ਪਰਾਂ ਦਾ ਕਰ ਲਾ ਕੁਰਸੀ ਯਾਰ। ਇਹ ਸਾਰੇ ਰਾਹ 'ਚ ਇਹ ਬਹਿ ਜਾਂਦੇ ਨੇ। ਲੈ ਪਰ ਇਹ ਤਾਂ ਹੋਇਆ ਦਫਾ ਹੋਇਆ ਕਹਾਂ।
ਪਾਸੇ ਨਹੀਂ ਹੁੰਦਾ।
ਅੱਛਾ, ਮੰਨ ਲਓ ਮੈਂ ਹੁਣ ਇਹਦਾ ਪੁੱਛਣਾ ਹੋਵੇ ਵੀ ਇਸ ਵਾਰ
ਦੂਏ ਸੂਏ ਸੁਣਾਈ ਹੈ।
ਦੂਏ
ਗਰੰਟੀ ਦੀ ਗੱਭਣ ਹੈ?
ਹਾਂ ਗਰੰਟੀ ਵੀਡੀਓ ਬਣਾਏਂਗੇ।
ਕੀ ਮੁੱਲ ਕਰਿਆ?
ਮੁੱਲ ਪੱਚੀ ਆ।
ਪੱਚੀ ਨੂੰ ਛੱਡ ਯਾਰ
ਗੱਲਬਾਤ ਕਰ ਲੈਂਦੇ
ਬਾਈ। ਤੁਹਾਡੇ ਬੱਕਰੀ ਫੱਟੇਗੀ?
ਹੈ
ਤੁਹਾਡੇ ਬੱਕਰੀ ਫੱਟੇ ਨਹੀਂ ਨਹੀਂ ਐ ਨਹੀਂ, ਬੱਕਰੀ ਨਵਾਂ ਹਾਣ ਹੈ।
ਪਹਿਲੀ ਗੱਲ ਲੈਣੀ ਆ। ਤੂੰ ਆਪ ਹੀ ਦੇਖ ਲੈ ਵਧੀਆ।
ਕੋਈ ਬਾਈ ਨੁਕਸ ਹੋਊਗਾ ਵਾਪਸ ਕਰ
ਜੇ ਆਪਾਂ ਮੋਦੀ ਜੀ ਲਈ ਉਹ ਭਾਵੇਂ ਉਹ ਵੀ ਤੰਗ ਕਰੂਗੀ।
ਆ ਲਾਈ ਆ ਲਾਈ, ਹੁਣ ਕਹਿ ਵਾਪਸ ਕਰ ਦਿਓ।
ਬੱਕਰੀ ਉਹ ਵੀ ਅੱਧ ਗੱਭ ਇਹ
ਕੋਈ ਨੁਕਸ ਕੋਈ ਨੁਕਸ ਹੋਈ ਬਾਈ ਆ ਖੜਾ ਬੱਕਰੀ ਇੱਥੇ ਵਾਪਸ ਕਰ ਦਿਓ।
ਨਹੀਂ ਬਾਈ, ਆ ਵੀਡੀਓ 'ਚ ਬੰਦਾ ਕਹੀ ਜਾਂਦਾ, ਵੀਡੀਓ ਆਪਣੇ ਕੋਲੇ ਰਹਿਣੀ,
ਕੋਈ ਨੁਕਸ ਹੋਊ ਬੱਕਰੀ ਦੇ ਵਿੱਚ, ਕੋਈ ਵੀ ਨੁਕਸ ਤਰ੍ਹਾਂ ਦਾ ਹੋਵੇ।
ਵੀਡੀਓ ਆਪਣੇ ਕੋਲੇ ਰਹਿਣੀ ਆ ਯਾਰ।
ਵੀ ਮੈਂ ਮੈਨੂੰ ਵੱਢ ਲਓ ਯਾਰ ਭਾਵੇਂ ਉਹਦੀ ਹੋ ਕੀ ਕਰਾਂ। ਐ ਕਰ ਮੈਨੂੰ ਇੱਥੋਂ ਵੱਢ ਲਓ।
ਕਿਉਂ ਕਹਤਾ
ਫੁੱਦੂ ਕਹਾਂ ਤੂੰ ਫੁੱਦੂ ਐ।
ਉਹ ਮੈਂ ਟਾਈਮ ਤੇ ਆਉਂ ਆਪਦੇ ਤੇ।
ਤੂੰ ਤਾਂ ਭਾਵੇਂ ਮੇਰਾ ਮਿਆਣਾ ਚੱਕ ਲਿਆ ਹੈਗਾ ਮੇਰਾ ਮਿਆਣਾ।
ਆ ਫੜ ਲਓ, ਦੇਖੋ ਜੀ
ਕੋਈ ਨਹੀਂ ਜਿਹੜਾ ਆਪਾਂ ਸਾਰੇ ਇੱਕ ਨੇ ਆਪਾਂ ਯਾਰ।
ਵਧੀਆ ਬੱਕਰੇ ਤੋਂ ਕ੍ਰਾਸ ਕਰਾਈ ਹੈ ਚਾਚਾ, ਆ ਪੂਰੇ ਸਿਰੇ ਦੇ ਬੱਕਰੇ ਤੋਂ ਕ੍ਰਾਸ ਕਰਾਈ ਆ।
ਮੈਂ
ਮੈਂ ਉਸ ਦਿਨ ਕਹਿ ਰਿਹਾ ਜਿੱਦਾਂ ਇਹਦਾ ਰੰਗ ਹੀ ਹੈਗਾ ਕਿ ਲਾਇਆ ਹੋਇਆ ਕੁਛ ਬਾਈ
ਨਾ ਨਾ ਜੀ ਰੰਗ ਇਹ ਜਾਂਦਾ ਜੀ।
ਨਾ ਰੰਗੇ ਰੰਗੇ
ਆਹ ਦੇ ਮਹਾਰਾਜ ਰੰਗ ਦੇਖ ਲਓ ਜੀ, ਆਹ ਦੇਖੋ, ਆਹ ਦੇ ਰੰਗ ਬੈਠੇ ਪੂਰੇ।
ਓਏ ਬਈ ਦੇਊਗਾ ਦਊਗਾ ਨਹੀਂ ਆਪਾਂ ਇੱਥੇ ਕਿਹੜਾ ਮੰਡੀ 'ਚ ਹੋਰ ਬੱਕਰੇ ਹੈ ਹੀ ਨਹੀਂ।
ਸਹੀ ਗੱਲ
ਇਹੀ ਲੈ ਲਾਂਗੇ, ਕਾਕਾ ਵਾਧਾ ਹੈ ਮਾੜਾ।
ਲੈ ਵੀ
ਹਾਂ ਜੀ
ਨੇੜੇ ਹੋ ਨੇੜੇ।
ਇਹਦਾ ਬਈ ਮੈਨੂੰ ਬਾਹਲੇ ਘੱਟ ਕਹਿੰਦੇ ਨੇ ਜਦੋਂ ਉਹਨਾਂ ਦਾ ਫਿਰ ਨਹੀਂ ਨਾ ਫੜ ਜੇ ਤੇਰਾ ਤੁਹਾਨੂੰ ਤੇਰਾਂ ਹਜ਼ਾਰ ਵੱਟਦੇ ਯਾਰ।
ਚਲ ਕੋਈ ਨਹੀਂ, ਆਪਾਂ ਕਿਹੜਾ ਕੋਈ ਗੁੱਸਾ ਯਾਰ, ਚਾਰ ਪੰਜ ਰੁਪਏ ਕਹਿ ਜੋ। ਹਾਂ ਯਾਰ ਨਹੀਂ ਤੇਰਾਂ ਨਹੀਂ, ਤੇਰਾਂ ਨਹੀਂ
ਹੋਰ ਹੋ ਕਿੱਥੇ ਕਹਿੰਦਾ ਤੂੰ ਬੋਣੀ ਹੈ ਆ ਕੇ ਉੱਪਰ ਹੀ ਹੈ।
ਉਹ ਤਾਂ ਚੱਲ ਕੋਈ ਨਹੀਂ ਫਿਰ।
ਬੱਕਰੀ ਮੂਹਰੇ ਕਰ ਲੈ, ਵਿਖਾ ਦੇ ਨਾਲ।
ਲਓ ਜੀ ਲਓ ਬੱਕਰੀ ਦੀ। ਬੱਕਰੀ ਦੀ ਬਾਈ ਗਾਰੰਟੀ ਆ ਗੱਭਣ ਦੀ, ਇਹੋ ਜੀ ਗੱਲ ਨਹੀਂ ਹੈਗੀ।
ਉਹ ਬੱਕਰੀ ਦਾ ਬੱਕਰੀ ਠੀਕ ਹੈ ਯਾਰ, ਬੱਕਰੀ ਮੈਂ ਇਹਨੂੰ ਵਿੱਚ ਚਾਰ ਪਾਈ ਪਰ ਬੱਕਰੀ ਰੱਖਦੇ ਨੇ
ਹਾਂ, ਆ ਚਾਚੇ ਨੇ ਕਿੰਨਾ ਖਾਨੀ ਕਿੰਨਾ ਕਮਾਲ ਹੋਇਆ ਕੋਈ ਕਿਰਾਇਆ ਆਪਾਂ ਨੂੰ ਉਹ ਨਹੀਂ ਹੈਗਾ। ਮੈਨੂੰ ਤਾਂ ਆਰਡਰ ਆਉਂਦਾ ਸਮਾਂ ਕਿ ਬੱਕਰੀਆਂ ਬਾਈ ਲਿਆ ਕੇ ਦੇ, ਲਿਆ ਕੇ ਦੇ।
ਯਾਰ। ਮੈਂ ਆਪਦੀ ਜੁਮਲੇ ਦੀ ਬੱਕਰੀ ਦੁਬਾਰਾ ਹੈ ਯਾਰ,
ਹਾਂ ਜੀ
ਆਪਾਂ ਤਾਂ ਜ਼ਿੰਮੇਵਾਰੀ ਤੇ ਦਿੰਦੇ ਆ।
ਹਾਂ,
ਕੋਈ ਵਹਿਮ ਨਾ ਕਰ, ਤੂੰ ਕੋਈ ਰੰਗ ਰੁੰਗ ਦਾ ਕੋਈ ਚੱਕਰ ਨਹੀਂ ਹੈਗਾ ਯਾਰ। ਇਹਦਾ ਯਾਰ ਚੀਜ਼ ਨੇ ਵਿਕਣਾ ਯਾਰ।
ਤਿੰਨ ਚਾਰ ਬੰਦਿਆਂ ਦੇ ਬਾਈ ਆਰਡਰ ਆਏ ਨੇ ਆ, ਰਿਸ਼ਕ ਦੇ ਹੱਥ ਰੱਖ ਕੇ ਗਏ ਨਾ ਬੱਕਰੀਆਂ ਨੂੰ।
ਬਸ ਦੱਸ ਵੀ ਕਿੰਨੇ ਦੇ ਮੈਂ ਬੱਕਰੀ ਚੌਦਾਂ ਹਜ਼ਾਰ ਦੀ ਬੱਕਰੀ ਪਾ
ਨਹੀਂ, ਚੌਦਾਂ ਵਾਲੀ, ਚੌਦਾਂ ਵਾਲੀ ਕਿੱਥੇ ਆਈ?
ਥੱਲੇ ਆਇਆ ਫਿਰ ਹੋਰ ਕਿਤੇ ਦਾ ਯਾਰ।
ਤੂੰ ਫਿਰ ਪੱਕਾ ਹੀ ਮੁੱਲ ਲਵਾ ਦੇ ਬਾਈਆਂ ਨੂੰ ਪੁੱਛ ਕੇ ਫੇਰ।
ਨਾ ਨਾ ਮੈਂ ਬਾਈ ਉਹ ਹੀ ਲਾਉਂਦੇ ਹੈਗੇ ਮੁੱਲ, ਇਹ ਰਾਇ ਕਰ ਲਈ ਬਾਈਆਂ ਦਾ ਮੈਂ।
ਇਹ ਤਾਂ ਗੱਲ ਕੱਲ
ਤੂੰ ਤੂੰ ਐ ਦੱਸ ਦੇ ਤੂੰ ਕਿਹੜਾ ਮੰਨਦਾ ਨਹੀਂ ਯਾਰ, ਇੱਕ ਗੱਲ ਇੱਕ ਚੀਜ਼ ਨਿਬੇੜ ਦੀ ਯਾਰ।
ਚੱਲ ਦੇਖ ਲਓ ਕੋਈ, ਤੁਸੀਂ ਦੱਸੋ।
ਹੈਂ
ਉਹ ਇੰਨੇ ਦਾ ਇਹਦਾ ਫਿਰ ਛੇਲੀਆਂ ਦੇ ਮੁੱਲ ਲੱਗਦੇ ਨੇ ਜੀ, ਇਹ ਤਾਂ ਬੱਕਰੀ ਹੁਣ ਹਾਜ਼ਰ ਹੈ ਜੀ।
ਛੇਲੀ ਦਾ ਭਾਵੇਂ ਪੰਜ ਹਜ਼ਾਰ ਦੀ ਦੀ ਹੈ, ਵੀਹ ਹਜ਼ਾਰ ਦੀ ਦੀ ਹੈ। ਆਂਦਾ ਮੈਂ ਮੈਂ ਬੱਚਾ ਵੇਚਿਆ ਅੱਜ, ਮੈਂ ਹੁਣ ਚੱਕ ਲਿਆਂਗਾ ਦਸ ਦਿਨਾਂ ਦਾ, ਉਹ ਵੀਹ ਹਜ਼ਾਰ ਦਾ ਵੇਚਿਆ।
ਫੇਰ ਉਹੀ ਤਾਂ ਗੱਲ ਆ, ਫੇਰ ਫੇਰ ਉਹੀ ਤਾਂ ਗੱਲ ਆ ਜੀ,
ਇਹਦਾ ਯਾਰ ਅੱਡ ਅੱਡ ਕੁਆਲਿਟੀ ਆ ਯਾਰ।
ਗਾ ਉਹੀ ਤਾਂ ਗੱਲ।
ਤੂੰ ਐ ਦੱਸ ਵੀ ਤੂੰ ਕਿਹੜਾ ਮੰਨਦਾ ਨਹੀਂ ਯਾਰ।
ਤੁਸੀਂ ਉਹ ਪੱਕਾ ਮੁੱਲ ਦੱਸ ਦਿਓ, ਮੈਂ ਹੁਣ ਮੈਂ ਕੀ ਦੱਸਾਂ ਜੀ।
ਆ ਫੜ ਯਾਰ ਬਈ ਤੇਰੀ ਬੱਠ ਦੇਤੀ ਯਾਰ ਹੁਣ ਪੰਦਰਾਂ ਹਜ਼ਾਰ ਦੇ ਦੇ।
ਨਾ ਜੀ, ਪੰਦਰਾਂ ਦੀ ਕਿੱਥੇ ਜੀ ਇਹ? ਨਾ ਨਾ ਜੀ, ਪੰਦਰਾਂ ਵਾਲੀ ਨਹੀਂ ਹੈਗੀ ਇਹ, ਪੰਦਰਾਂ ਵਾਲੀ ਥੋੜ੍ਹਾ ਜੀ।
ਹੈਂ ਹੋਰ ਹੋਰ ਕਈ ਇਹ ਮੁੰਡੇ ਦਿੰਦੀ ਐ।
ਚੰਗੇ ਬੱਕਰੇ ਦਾ ਕ੍ਰਾਸ ਮੁੰਡੇ ਨਹੀਂ ਆ, ਦੇਖ ਲਓ ਬੱਕਰੇ ਨੂੰ, ਅਸੀਂ ਕਿਹਾ ਬੱਕਰਾ ਛੱਡ ਦੇ ਬਾਈ, ਕਹਿੰਦਾ ਛੱਡਣਾ ਨਹੀਂ ਹੈਗਾ।
ਉਹ ਛੱਡ ਗੱਲ ਯਾਰ, ਉਹ ਪ੍ਰੇਮੀਆਂ ਯਾਰ ਧੱਕ ਧੱਕ ਕੋਈ ਮੂਡ ਖਰਾਬ ਕਰੇ ਯਾਰ।
ਫੇਰ ਫੇਰ ਚੰਗੇ ਬੱਕਰੇ ਦਾ ਮੈਂ ਨਵੀਂ ਕਰਾਈ ਹੋਈ ਆ ਚਾਚਾ, ਉਹ ਨਹੀਂ ਹੈਗੀ ਆ।
ਕਿਆ ਇਹ ਇਹਦਾ ਹਾਨੇ ਕਰਮ ਨੇ ਯਾਰ, ਗਾਹਨੇ ਕਰਮ ਨੇ ਯਾਰ।
ਫੇਰ ਹਾਂਜੀ, ਨਹੀਂ ਕਰਮ ਨਹੀਂ, ਨਹੀਂ ਨਹੀਂ ਜੀ, ਪੂਰਾ ਸਿਰਾ
ਬੱਕਰੀ ਦੇ ਬੱਚੇ ਚਲੇ ਜਾਣ।
ਨਹੀਂ ਕੋਈ ਕੋਈ ਮੌਕੇ ਹੋ ਵੀ ਜਾਂਦਾ ਹੈ।
ਮੰਗਦਾ ਆਹੀ ਆਪਾਂ ਇਹ ਕੰਮ ਛੱਡਦੀ ਨਹੀਂ ਹੈਗੇ ਜੀ।
ਕੋਈ ਬੱਚਾ ਆਪਦੇ ਪਿਓ ਦੇ ਵਗ ਜਾਂਦਾ, ਕੋਈ ਮਾਂ ਦੇ ਵਗ ਜਾਂਦਾ ਹੈ।
ਉਹ ਤਾਂ ਨਹੀਂ ਬਣਨਾ ਨਹੀਂ ਐ ਸੱਟ ਬਾਈ ਐ ਨਾ।
ਜਮਾ ਓਕੇ ਹੈ।
ਪਾਣੀ ਪਈ,
ਹੋਰ ਵੀਰੇ?
ਕਹਿੰਦਾ ਮੇਰਾ ਮੁੰਡਾ ਗਾ ਇੱਕ, ਉਹ ਆਪਦੀ ਮਾਂ ਦੇ ਵਗ ਗਿਆ, ਵੱਡਾ ਹੋ ਗਿਆ, ਇੱਕ ਮੇਰੇ ਜਿਹੜੀ ਰਹਿ ਗਿਆ।
ਹਾਂ
ਮੈਥੋਂ ਤਾਂ ਆਇਆ ਨਹੀਂ ਹੁਣ ਵੀਹ ਨੂੰ ਗਏ।
ਉਹਦਾ ਫੜ ਯਾਰ ਤੂੰ ਯਾਰ ਪਾਣੀ ਨੂੰ ਤੜਕੇ ਕੀ ਮੁਰਗੇ ਖਾ ਗਿਆ।
ਹਾਂ,
ਹਾਂ ਦੇ ਹੁਣ ਬੱਕਰੀ ਸਾਢੇ ਪੰਦਰਾਂ ਹਜ਼ਾਰ ਦੀ, ਸਾਢੇ ਪੰਦਰਾਂ ਦੀ।
ਨਹੀਂ ਪੱਕਾ ਉਹ ਨਹੀਂ ਚਾਚਾ, ਨਹੀਂ ਨਹੀਂ ਇੰਨੇ ਨਹੀਂ, ਨਹੀਂ ਬਹੁਤ ਘੱਟ ਆ ਹਲੇ,
ਹੋਰ ਕਿੰਨੇ ਦੇਣੀ ਹੈ?
ਪਾਣੀ ਵੀਰੇ ਪਾਣੀ।
ਘੱਟ ਆ ਘੱਟ।
ਕਿੰਨੇ ਦੇਣੀ ਹੈ? ਇਹ ਬਾਬਾ ਬੰਦੇ ਮੂੰਹ ਨਾ ਕਰਦੇ ਨੇ
ਕਿੰਨੇ ਚਿਰ ਦੀ ਗੱਭਣ?
ਭਾਈ ਇਹ
ਇਹ ਬੱਕਰੀ ਚਾਰ ਮਹੀਨੇ ਤੋਂ ਉੱਪਰ ਲੱਗੀ ਹੋਈ ਹੈ ਜੀ, ਇਹਨੇ ਪੰਦਰਾਂ ਦਿਨਾਂ ਤੱਕ ਬੱਕਰੀ ਨੇ ਧਾਰਾ ਥਣ ਸਿੱਧੇ ਕਰਨ ਲੱਗ ਜਾਣਾ ਨੇ।
ਨਾ ਫੜੋ, ਜਿੱਦ ਕਰੇ ਨਾ ਕਰੇ ਯਾਰ, ਜੇ ਬਿੰਗ ਕਰੇ ਹੁਣ ਆਹੀ ਜੱਟ ਹੈਗੀ ਆਖਰੀ, ਨਹੀਂ ਫਿਰ ਕਹਾਂ ਜਾਊਂਗਾ।
ਕੋਈ ਨਹੀਂ, ਸੋਲਾਂ ਵਾਲੀ ਕਿੱਥੇ ਚਾਚਾ?
ਯਾਰ ਸੋਲਾਂ ਹਜ਼ਾਰ ਦੀ ਬੱਕਰੀ ਹੋ ਗਈ ਯਾਰ। ਯਾਰ ਉਹ ਰੱਖ ਲਾ ਭਾਵੇਂ ਨਾ ਹੋਰ ਮੈਂ ਆਪ ਥੱਪੜ ਮਾਰਾਂ ਮੈਂ ਨਾ ਹੋਈ ਛੱਡ ਦੇ ਪਹਿਲੀ ਬੋਣੀ ਆ ਬਸ ਫੜ ਹੋ ਗਈ।
ਉਹ ਨਹੀਂ, ਸੋਲਾਂ ਵਾਲੀ ਨਹੀਂ ਬੱਕਰੀ, ਸੋਲਾਂ ਵਾਲੀ ਕਿੱਥੇ? ਨਹੀਂ, ਸੋਲਾਂ ਵਾਲੀ ਨਹੀਂ, ਨਹੀਂ ਸੋਲਾਂ ਵਾਲੀ ਕਿੱਥੇ?
ਓਹੋ ਬਸ ਪ੍ਰੇਮੀਆਂ ਗੱਲ ਮੰਨ ਲੈ ਯਾਰ, ਉਹ ਗੱਲ ਮੰਨ ਯਾਰ, ਯਾਰ ਗੱਲ ਮੰਨ ਮੇਰੀ, ਮੂਡ ਨਾ ਖਰਾਬ ਕਰ ਯਾਰ ਤੜਕੇ ਤੜਕੇ।
ਨਹੀਂ ਹੋਈ, ਨਹੀਂ। ਉਹ ਸੋਲਾਂ ਦੀ ਕਿਹੜੇ ਦੇ ਜੋ ਬੱਕਰੀ ਤੂੰ ਵੀ ਵੇਚਦਾ ਫੇਰ ਫੇਰ ਸੋਲਾਂ ਵਾਲੀ ਬੱਕਰੀ ਕਿਹੜਾ ਦੇ ਸੋਲਾਂ ਵਾਲੀ? ਨਾ ਨਾ, ਮੂਡ ਨਹੀਂ, ਨਹੀਂ ਨਹੀਂ, ਸੋਲਾਂ ਵਾਲੀ,
ਬਸ ਠੀਕ ਆ।
ਉਹ ਠੀਕ ਆ ਯਾਰ, ਉਹ ਠੀਕ ਹੈ ਯਾਰ, ਸਾਢੇ ਸੋਲਾਂ ਹੀ ਹੋ ਗਈ ਯਾਰ ਬਸ।
ਉਹ ਸੋਲਾਂ ਵਾਲੀ ਬੱਕਰੀ ਕਿੱਥੇ ਆ? ਨਾ ਜੀ, ਨਹੀਂ ਨਹੀਂ, ਸਾਢੇ ਸੋਲਾਂ ਵਾਲੀ ਕਿੱਥੇ?
ਆ ਦੇ ਬਸ, ਹੋਰ ਨਹੀਂ ਪਾਉਂਦੇ, ਹੋਰ ਨਹੀਂ ਪਾਉਂਦੇ।
ਨਹੀਂ, ਫੇਰ ਰਹਿਣ ਦਿਓ ਤੁਸੀਂ, ਹੋਰ ਦੇਖ ਲਓ ਜੀ ਕੋਈ।
ਜਾਈਏ ਹੁਣ ਸਾਢੇ ਸੋਲਾਂ ਤੋਂ
ਨਾ ਜੀ, ਇੰਨੇ ਵਾਲੀ ਬੱਕਰੀ ਨਹੀਂ ਹੈਗੀ। ਕਿਹੜਾ ਦੇ ਦੂ ਬੱਕਰੀ ਕੱਲ?
ਕੋਈ ਗਾਹ ਭੇਜਦਾ ਮਾਲਕ ਬਾਕੀ ਨੂੰ
ਉਹ ਤਾਂ ਮੇਰੀ ਤੇ ਵੱਲੋਂ ਰਹੋ ਮੈਂ ਯਾਰ, ਨਹੀਂ ਤੁਸੀਂ ਦੇਖ ਲਓ,
ਨਾ ਜੇ ਮੈਂ ਨਹੀਂ ਪਾਉਂਦਾ, ਨਾ ਨਾ ਪੁੱਛੇ ਬਿਨਾਂ ਪੈਸਾ ਮੈਂ ਨਹੀਂ ਪਾਉਂਦਾ ਹੈਗਾ। ਇਹ ਮੇਰਾ ਅਸੂਲ ਹੈ।
ਇੰਨੇ ਵਾਲੀ ਨਹੀਂ ਹੈਗੀ। ਫੇਰ ਉਹੀ ਤਾਂ ਗੱਲ ਹੈ।
ਦੇ ਦੇ ਬੱਕਰੀ ਯਾਰ, ਫਿਰ ਦੇਵੇਂ ਕਿ ਨਹੀਂ ਹੋਣਾ?
ਨਾ ਨਾ, ਇੰਨੇ ਦੀ ਬੱਕਰੀ ਕਿਹੜੇ ਦੇ ਦੂ ਜੀ? ਜਾਂ ਪੱਕਾ ਮੁੱਲ ਲੱਗੂ ਤਾਂ ਹੀ ਦੂੰਗਾ ਜੀ।
ਪੱਕਾ ਲਾਤਾ।
ਪੱਕਾ ਕਿਲੋ ਕਹਿੰਦਾ ਤੂੰ ਯਾਰ?
ਤੁਹਾਨੂੰ ਪੱਚੀ ਕਿਹਾ ਜੀ,
ਹਾਂ ਵੀਹ ਦੀ ਕਹਿੰਦਾ ਤੂੰ, ਉਹ ਫੇਰ ਇਹ ਕਹਿੰਦਾ ਤੂੰ ਮੈਨੂੰ ਕੀ ਪਤਾ ਨਹੀਂ ਅਸੀਂ ਕੰਮ ਕੀ ਕਰਦੇ ਆ।
ਵੀਹ ਦੀ ਗੱਲ ਕਿਹਾ ਮੈਂ, ਪੱਚੀ ਕਿਹਾ। ਲਾ ਲਾ ਦੇਖਦਾ ਜੀ,
ਹੱਸ ਪਿਆ।
ਹੂੰ ਸਾਡਾ ਕੰਮ ਕੀ ਉਹਦਾ ਇਹੀ ਕੰਮ ਇਹੀ ਕੰਮ ਕਰਦਾ, ਤੂੰ ਵੀ ਕਰਦਾ, ਮੈਂ ਵੀ ਕਰਦਾ।
ਦੇਖ ਲਾ। ਬੱਕਰੀ ਆ ਕੇ ਜਾਣੀ ਤੇਈ ਹਜ਼ਾਰ ਦੀ ਲੈ ਜਾ, ਹੋਰ ਦੱਸ।
ਨਾ ਨਾ ਤੇਰੀ ਦੂਈ ਬੱਕਰੀ ਨਹੀਂ ਆਉਂਦੀ ਹੈਗੀ ਬਾਈ।
ਫੇਰ ਫੇਰ
ਥੱਲੇ ਕਿ ਜਦੋਂ ਵੀਹ ਤੋਂ ਜੇ ਦੇਣੀ ਆ ਬੱਕਰੀ।
ਚਲ ਫੇਰ ਵੀ ਬੱਕਰੀ ਦੇਖ ਲਓ, ਬੱਕਰੀ ਵੀ ਦੇਖ ਲਓ, ਐ ਨਹੀਂ ਹੈਗਾ।
ਬੱਕਰੀ ਦੇਖ ਲਈ, ਬੱਕਰੀ ਨੂੰ ਕੀ ਹੋਇਆ?
ਫੇਰ ਕੋਈ ਖਾਲੀ ਹੋਵੇ ਤੁਹਾਨੂੰ ਆਹ ਤੁਲੀ ਪਈ ਆ ਬੱਕਰੀ ਜੀ, ਦੋ ਬੱਚੇ ਦੋ ਬੱਕਰੀ।
ਬਸ ਕਹਿ
ਚੰਗੇ ਬੱਕਰੇ ਤੋਂ ਕ੍ਰਾਸ ਕਰਾਈ ਹੋਈ ਆ, ਕੋਈ ਆਇਆ ਨਹੀਂ ਨਾ ਵੀ ਬੱਕਰਾ ਨਹੀਂ ਕੋਈ ਮਾੜਾ ਧੀੜਾ ਹੀ ਛੱਡਦੇ ਹੈਗਾ ਬਾਈ।
ਨਾ ਨਾ ਬੱਕਰੀ ਦਾ ਗੱਭਣਾ ਹੈ, ਬੱਕਰੀ ਗੱਭਣਾ ਹੈ, ਬੱਕਰੀ ਫੰਡਰ ਨਹੀਂ ਹੈਗੀ।
ਹਾਂ
ਬਸ ਆ ਜਾ, ਹੋਰ ਵਧੀਆ ਹੋਰ ਕਿਹੜਾ।
ਚੱਲ ਕੋਈ ਨਾ, ਹੋਰ ਦੇ ਦੋ ਬਾਈ।
ਚੱਲ ਕੋਈ ਨੀ, ਦੇਖ ਲਾਂਗਾ। ਹਾਂ ਕੋਈ ਹੋਰ ਜੇ ਦੇਣੀ ਸਾਢੇ ਸੋਲਾਂ ਦੀ ਗੱਲ ਕਰ। ਹੈਂ
ਕਿੰਨੇ ਤੇ ਅੜ ਗਿਆ?
ਆਇਆ ਆਇਆ ਆਇਆ,
ਦੋ ਲੱਖ, ਤਿੰਨ ਲੱਖ, ਚਾਰ ਲੱਖ, ਪੰਜ ਲੱਖ ਵੀਰੇ ਚੱਲਦੇ ਸੀ।
ਲੈ ਬਣ
ਡੰਡ ਲਾ ਦੀ ਤੂੰ ਮਿਲੀਅਨ ਦੀ ਗੱਲ ਕਰ, ਮਿਲੀਅਨ।
ਲੈ ਬਣ। ਉਹਦਾ ਕੱਢੀ ਬੱਕਰੀ, ਉਹਦਾ ਕੱਢ ਬੱਕਰੀ ਯਾਰ।
ਇਹਦਾ ਕੀ ਮੰਗਿਆ ਜੀ?
ਇੱਕ ਮਿੰਟ ਬਾਈ।
ਹਾਂਜੀ, ਆਓ ਜੀ ਆਓ।
ਸਰ ਜੀ ਸਤਿ ਸ਼੍ਰੀ ਅਕਾਲ ਜੀ।
ਇਹ ਦੂਜੇ ਸੇ ਸੁਣੀ ਹੈ।
ਕੋਈ ਇਹਨਾਂ ਦੀਵੀਂ ਕਰਦਾ ਮੱਝ ਦਾ ਆਲਾ
ਇੱਧਰ ਹੀ ਆ ਜਾ।
ਹੋਇਆ ਵੀ ਜੇ ਲਾਉ ਰੂ ਜੇ ਕਿੱਧਰ ਆ।
ਯਾਰ ਚੱਲ।
ਉਹ ਬਾਬਾ ਕਿੱਥੋਂ ਯਾਰ ਆ ਬੁੜੇ ਨੇ ਕੱਸਾ ਘੱਟ ਮਾਰਿਆ।
ਹੋਰ ਬਈ ਜਰਨੀ। ਹਾਂ ਵਧੀਆ।
ਜਦੋਂ ਮੈਂ ਬਣਨਾ ਵੀ ਉਹ ਕੱਸਾ ਘੱਟ ਮਾਰਿਆ ਬੁੜੇ ਨੇ। ਦੇਖੋ ਤੇ ਉਹ
ਇਹ ਲੈ ਲੈ ਜੂਗੀ ਪੰਦਰਾਂ ਦਿਨ ਜੀ, ਪੰਦਰਾਂ ਤੋਂ ਵੀਹ ਦਿਨ ਲੈ ਜੂਗੀ। ਯਾਰ ਉਧਰ ਲਾਏ ਪੈ ਗਈ ਜੀ।
ਇਹਦੇ ਨਾਲ
ਚੱਲ ਸੌਦਾ। ਹਾਂ ਜੀ ਹਾਂ, ਫੁੱਲ ਜ਼ਿੰਮੇਵਾਰੀ ਹੈ ਜੀ।
ਹਾਂ ਲੈ ਵਿਚਾਰੀ ਜਾਂਦਾ ਬੱਕਰੀ ਵਾਪਸ।
ਆਹ ਪੱਠ ਦੇਖ ਲਓ, ਇਹ ਦੋ ਢਾਈ ਮਹੀਨੇ ਦੀ ਗੱਭਣ ਹੈ ਜੀ।
ਉਹ ਇਹਨੇ ਨੇੜੇ ਨਾਲ ਹੀ- ਨੇੜੇ ਹੀ ਲੈ ਜੀ।
ਫਿਰ ਨੇੜੇ ਵਾਲੀ ਤਾਂ ਆਹੀ ਜੋੜੀ ਹੈ ਜੀ ਬਸ।
ਕਿਹੜੀ ਕਿਹੜੀ
ਇੱਕ ਆ ਵੱਡੀ ਲੋਹੀ ਹੈ ਜੀ,
ਲੋਹੀ ਦੇ ਪੈਸੇ
ਚਾਰ ਮਹੀਨੇ ਦੀ ਗੱਭਣ ਹੈ ਜੀ, ਚਾਰ ਦੀ ਫੁੱਲ ਜੀ।
ਚਾਰ ਦੀ ਗਰੰਟੀ ਵਾਲੀ।
ਆ ਦੇਖ ਲਓ ਤੁਸੀਂ ਆਪ ਦੇਖੋ ਮਾਰੋ ਜੀ।
ਯੈਸ
ਹੂੰ
ਹਾਂ ਜੀ, ਅੱਠ ਦੰਦ ਫਰੈਸ਼ ਹੈ ਜੀ ਬਿਲਕੁਲ।
ਹਾਂ
ਅਠੱਤੀ ਇੰਚ ਹਾਈਟ ਹੈ ਜੀ ਇਹਦੀ।
ਕਿੰਨੇ ਦੀ ਆ ਲਾਭ ਚਲਾ ਦੇ ਬਲੇ ਦੀ ਗੱਬਣ ਦੀ ਗਰੰਟੀ ਦਿੰਦਾ?
ਗਰੰਟੀ ਜੀ ਗਰੰਟੀ, ਚਾਰ ਮਹੀਨੇ ਦੀ ਗੱਭਣ ਹੈ ਜੀ।
ਮੇਰੀ ਗਰੰਟੀ ਨਹੀਂ, ਤੇਰੀ ਗਰੰਟੀ ਹੈ।
ਮੇਰੀ ਗਰੰਟੀ ਹੈ ਜੀ, ਬੱਕਰੀ ਫੰਡਰ ਨੇ ਕਿਹੜੀ ਸਮੇਤ ਕਿਰਾਇਆ ਮੋੜਾਂਗੇ।
ਕਿਉਂ ਵੀ ਬੱਕਰੀ ਉਰੇ ਆਊ ਤੇਰੀ ਜਾਲੀ ਚ।
ਹਾਂ ਜੀ ਹਾਂ।
ਹਾਂ ਕੀ ਮੁੱਲ ਕੇ ਜਾਇਜ਼ ਮੁੱਲ ਕੇ ਸੌਦਾ ਬਣਦਾ ਕਰ ਬੱਤੀ ਕਿੰਨਾ ਹੁੰਦਾ?
ਮੁੱਲ ਇਹਦਾ ਬੱਤੀ ਹਜ਼ਾਰ ਰੁਪਏ, ਤੀਹ ਦੇ ਦੋ ਹੁੰਦਾ।
ਬਹੁਤ ਕਿਉਂ ਕਰੀ ਜਾਂਦਾ ਯਾਰ,
ਆਓ ਉੱਥੇ ਹੋ ਮਾੜਾ ਜਿਹਾ।
ਕੀ ਕਹਾਂ ਹੁਣ ਤੈਨੂੰ ਮੈਂ ਯਾਰ। ਹੈਂ
ਕਿਹੜੀ ਕਿੱਧਰ ਹੈ ਜੀ?
ਕਿੱਥੇ
ਲਓ ਮਾਰੋ ਜੀ ਨਿਗਾਹ ਜਿੱਥੇ ਤੁਸੀਂ ਕਹਿੰਦੇ ਹੋ ਗੱਠ ਹੈ ਜੀ। ਇਹਦਾ ਹਾਂਜੀ ਪਸਲੀਆਂ ਹੁੰਦੀਆਂ, ਪਸਲੀਆਂ ਹੁੰਦੀਆਂ ਨੇ, ਇਹਦਾ ਤੇ ਕਿੱਧਰ ਵੀ ਹੁੰਦੀਆਂ ਨੇ।
ਇਹ ਨਹੀਂ, ਇਹਦਾ ਕੋਈ ਗੱਲ ਨਹੀਂ, ਇਹਦਾ ਚੱਕਰ ਨਹੀਂ। ਇਹਦੇ ਪੱਛੜੇ ਹੁੰਦੇ ਨੇ ਲੱਸੇ ਬੋਲਿਆ ਹੋਈ
ਕਈ ਵਾਰੀ ਮਾੜਾ ਮੋਟਾ ਲਿੱਸੇ ਪੁੱਸੇ ਹੋ ਜਾਂਦੇ।
ਗਿਆਨੀ ਉਰੇ ਆ ਬਾਈ ਛੋਟੇ ਭਾਈ।
ਰਾਈਟ ਵੀਰੇ, ਹਾਈਟ ਵੀਰੇ ਹੈਗੀ ਅਠੱਤੀ ਇੰਚ,
ਇਹ ਲੈ ਲਓ ਬੱਕਰੀ ਚੰਗੀ ਹੈ, ਲੈ ਲਓ ਬੱਕਰੀ ਚੰਗੀ ਹੈ।
ਅਠੱਤੀ ਇੰਚ ਹੈ ਜੀ।
ਵੀਹ ਦੀ ਬਾਈ ਦੀ ਬੱਕਰੀ
ਅਠੱਤੀ ਇੰਚ ਹੈ ਜੀ।
ਬਣਦੀ ਨਹੀਂ ਭੈਣ ਦੀ ਡੰਡਾ ਲਵੇ ਆਪਾਂ ਦਾ ਇਹ ਹੈ।
ਅਠੱਤੀ ਦਾ ਪੂਰਾ ਮਾੜੀ ਮੋਟੀ ਵੱਧ ਹੀ ਹੋ ਸਕਦੀ ਹੈ, ਬਾਕੀ ਘੱਟ ਨਹੀਂ ਹੋਊ।
ਨਹੀਂ ਬੱਕਰੀ ਯਾਰ, ਬੱਕਰੀ ਚੰਗੀ ਯਾਰ, ਇੰਨਾ ਮੈਂ ਧੱਕਾ ਕਰੋ ਯਾਰ ਤੁਸੀਂ ਵੀ।
ਨਾ, ਧੱਕਾ ਨਹੀਂ ਕਰਦੇ।
ਨਹੀਂ ਧੱਕਾ ਥੋੜਾ ਵੀ ਤੁਸੀਂ ਆਏ ਨਹੀਂ।
ਵੀਡੀਓ ਦੇ ਦੇ ਸੌਦੇ ਬਹੁਤ ਵੱਡੇ ਵੱਡੇ ਬੰਦੇ ਆ ਗਏ।
ਉਹ ਐ ਖੜ ਜਾ ਇੱਕ ਇਹਨਾਂ ਨੂੰ ਸਾਰੀ ਐ ਦਾ ਲਵਾ ਦਿੰਦਾ ਬਾਰਾਂ ਹਜ਼ਾਰ ਲਵਾ ਦਿੰਦਾ।
ਹਾਂ ਜੀ, ਕੋਸੇ ਤਾਂ ਜਦੋਂ ਮਾੜੀ ਜਿਹੀ ਇਦੋਂ ਵੀ ਥੋੜੀ ਰਾਜੀ ਹੋਈ, ਇਦੋਂ ਵੀ ਵੱਧ ਚਮਕੂਗੀ ਜੀ।
ਪੰਜਾਹ ਪੰਜਾਹ ਦੇ ਮੇਰੇ ਭੈਣ ਚੋਦ ਦੀ ਬਾਈ ਦੇ
ਬਾਈ ਕਿੱਧਰ ਦਾ ਖੜ ਬਾਈ ਦੋ ਹਜ਼ਾਰ ਰੁਪਏ ਮੱਥਾ ਹੋ ਯਾਰ।
ਹੈ ਜੀ। ਤੀਜੇ ਸੂਏ ਹੁਣ ਸੂਣੀ ਹੈ ਜੀ, ਤੀਜੇ ਸੂਏ ਹੁਣ ਸੂਊਗੀ ਜੀ।
ਬਸ ਇੱਕ ਦਾ ਬਣੀ ਨਾ ਨਾ ਨਹੀਂ, ਉਹ ਚੰਗਾ ਦਾ ਕੀ ਹੈ, ਉਹ ਹੈ ਪੱਕੇ ਬੱਕਰੀ
ਹੈ ਵੀ ਪੱਕੀ ਆ ਬੱਕਰੀ। ਚੰਗਾ ਵੇ।
ਦੰਦਾਂ ਚ ਕਿਵੇਂ ਆ?
ਨਾ ਮੈਂ ਅੱਜ ਆਇਆ ਆ ਬਾਬਾ ਜੀ ਥੋੜਾ ਲੱਗੇ ਥੋੜਾ ਮਰਵਾੜੀ ਯਾਰ।
ਬੱਕਰੀ ਕਹਿੰਦਾ ਯਾਰ।
ਇੱਕ ਦੋ ਹੀ ਬੱਕੇ ਲੈਣੀ ਹੈ।
ਨਾ ਲਈ ਨਹੀਂ ਆਪਾਂ ਬਾਕੀ ਪਾਲ।
ਵੀਡੀਓ
ਪਾਲਾ ਬੱਕੀ ਚੰਗੀ ਆ, ਕੱਦ ਕੁੱਦ ਰੰਗ ਵਧੀਆ ਬੱਕਰਾ ਐ ਰਾਮੂ ਰਿਆ ਆ ਕਿੱਥੇ ਆ ਮਾਂ?
ਹਾਂ ਜੀ ਹਾਂ। ਹਾਂ ਕੋਈ ਨਹੀਂ ਆ ਜੀ।
ਲੈ ਬਈ ਇਹਦਾ ਹੁਣ ਮੈਂ ਕਰਾਂ ਕੀ ਯਾਰ, ਲੈਣਾ ਤਾਂ ਕਹਿੰਦਾ ਮੈਨੂੰ ਫ੍ਰੀ ਮਿਲ ਜੇ, ਵੇਚਣਾ ਮੈਂ ਵੀ ਮੇਰੀ ਜੇਬ ਭਰ ਜੇ।
ਹਾਂ ਜੀ, ਵੇਚਣ ਵਾਲਾ ਕਹਿੰਦਾ ਮੈਨੂੰ, ਵੇਚਣ ਵਾਲਾ ਕਹਿੰਦਾ ਮੇਰੀ ਜੇਬ ਨੂੰ ਸਾਹ ਨਾ ਦੇ।
ਜਿਹੜਾ ਦਲਾਲ ਆਗਾ ਉਹਨੂੰ
ਦਸ ਦਾ ਨੋਟ ਮੇਰਾ ਫੜਾਈ ਫਿਰਦਾ ਉਹਨੂੰ।
ਤੇਰਾ ਨਹੀਂ ਹੈਗਾ।
ਉਹ ਤੇਰਾ ਨੋਟ ਤਾਂ ਜੇਬ 'ਚ ਹੈਗਾ।
ਲੈ ਬਈ
ਰਾਮੂ ਕੋਲ ਮੈਂ ਕਿਹਾ ਇਹ ਵੀ ਅੱਜ ਦਸ ਰੁਪਏ ਲੈ ਕੇ।
ਬੱਕਰੀ ਪਾ ਸੋਲਾਂ ਹਜ਼ਾਰ ਦੀ ਯਾਰ।
ਕੋਈ ਗੱਲ ਨਹੀਂ
ਹੈਂ
ਅੱਧੋ ਅੱਧ ਦਾ ਚਾਚਾ ਫਰਕ ਫਿਰ ਇਹਦਾ ਸੱਠ ਹਜ਼ਾਰ ਰੁਪਏ ਦੇ ਦਿਓ
ਨਹੀਂ ਯਾਰ, ਤੂੰ ਜਰਾ ਜਿਵੇਂ ਯਾਰ ਮੈਂ ਗਾਹ ਤੋਂ ਬੰਦਾ
ਜੇ ਅੱਧੋ ਅੱਧਾ ਮੁੱਲ ਲੱਗਣਾ। ਬੱਤੀ ਹਜ਼ਾਰ ਮੰਗਿਆ ਜੀ।
ਜਾਂ ਜਿਵੇਂ ਉਹ ਬੰਦਾ ਗਾਹ ਤੋਂ ਬਾਅਦ ਕਰੂਗਾ।
ਕੋਈ ਗੱਲ ਨਹੀਂ, ਬੱਕਰੀ ਤੁਹਾਨੂੰ ਪੰਦਰਾਂ ਸੋਲਾਂ ਹਜ਼ਾਰ ਵਾਲੀ ਵੀ ਦੇ ਦਾਂਗੇ, ਇਹ ਵੀ ਕੋਈ ਵਹਿਮ ਨਹੀਂ, ਮੇਰੇ ਕੋਲ ਤਾਂ ਹਰੇਕ ਤਰ੍ਹਾਂ ਦੀ ਮਿਲੂ ਤੁਹਾਨੂੰ।
ਉਹ ਨਹੀਂ ਲੈਣੀ।
ਫੁੱਲ ਜ਼ਿੰਮੇਵਾਰੀ ਹੋਊ ਵੀਰੇ, ਆ ਚੱਲ ਰਹੀ ਲਾਈਵ,
ਦੋ ਦੋ ਹਟ ਗਈ ਹੁਣ ਇਹ, ਦੋ ਦੋ ਹਟ ਗਈ
ਦੁੱਧੋਂ ਹਟੀ ਹੋਈ ਹੈ ਜੀ। ਆਹ ਲਾਈਵ ਚੱਲਣ ਲੱਗ ਰਿਹਾ ਹੈਗਾ ਬੱਕਰੀ ਦਾ, ਕੋਈ ਕਮੀ ਨਹੀਂ ਖੜੀ, ਆਪਣੀ ਆ ਬੱਕਰੀ, ਠੀਕ ਆ ਨਾ।
ਨਾ ਫਿਰ ਐ ਨਾ ਫਿਰ ਯਾਰ ਇਹਨਾਂ ਦਾ ਇੱਕ ਹੀ ਦਿਨ ਕਰਜ਼ ਨਿਬੇੜ ਯਾਰ, ਵੀ ਕੋਲ ਬਦਲਣਾ ਨਹੀਂ ਯਾਰ।
ਇਹ ਕਿਹੜੇ ਵੀ ਆਪਣੀ ਮੁੱਲ ਮੱਲ ਵਾਲੀ ਬੱਕਰੀ ਹੈ, ਘਰ ਦੀ ਬੱਕਰੀ ਹੈ ਯਾਰ।
ਫਿਰ ਮੈਂ ਵੀ ਮੈਂ ਵੀ ਇੱਕ ਦਿਨ ਇੱਕ ਦਿਨ ਨਿਬੇੜ ਕੇ ਜਾਊਂ ਯਾਰ। ਆਹ ਬੰਦੇ ਖੜੇ ਨੇ ਇਹ ਮੁੱਲ ਲਾਉਂਦੇ ਨੇ।
ਤੀਹ ਹਜ਼ਾਰ ਦੀ ਲੈ ਚਾਚਾ, ਕੁਛ ਮਰਜੀ ਕ- ਕਰੀ ਚੱਲ। ਸਵੇਰੇ ਸਵੇਰੇ ਬੋਹਣੀ ਦਾ ਟਾਈਮ ਆ, ਪਹਿਲੇ ਬੰਦੇ ਤੁਸੀਂ ਹੋ ਜਿਹੜੇ ਖਾੜੇ ਜਾਏ ਹੋਗੇ, ਠੀਕ ਆ।
ਆਹ ਲੈ ਫੜ ਜੇ ਹੀ ਆ ਗਈ ਲਾ ਹੁਣ ਤੇਰੀ ਬੱਕਰੀ ਵੇਚਤੀ ਹੁਣ ਨਾ ਮੇਰੀ ਇਹ ਜਿਹੇ ਤੇਰਾ ਹਾਈ ਦਾ ਕਹਾਂ ਸੋ ਗਏ।
ਬੋਲ ਬਸ ਰੱਬ ਲਾ ਦੀ ਗੱਲ ਕਰੀ ਤੂੰ, ਹੈ ਕਿ ਨਹੀਂ ਮੇਰਾ ਜਿੰਨ।
ਨਹੀਂ ਲੈ ਜਿਹੇ ਤੇਰਾ ਤੁਹਾਨੂੰ ਹੁਣ ਮੈਂ ਬੱਕਰੀ ਦਊਂਗਾ ਹੁਣ ਐ ਨਹੀਂ ਵੀ ਤੇਰੀ ਜੇਬ ਭਰਦਾ ਉਹ ਬੰਦੇ ਮੈਨੂੰ ਗਾਲਾਂ ਕੱਢੀ ਜਾਣ।
ਹਾਂ ਜੀ ਹਾਂ, ਜਿੰਨ ਹਾਂ ਨਹੀਂ ਠੀਕ ਆ ਰਾ- ਯਾਰ ਉਹ ਬਰਾਬਰ ਆਏ ਤਾਂ ਤੈਨੂੰ ਦੋਨੇ ਹੈ ਕਿ ਨਹੀਂ?
ਆ ਫੜ ਪੂਰੇ ਵੀਹ ਹਜ਼ਾਰ ਦੀ ਬੱਕਰੀ ਹੋ ਗਈ ਯਾਰ ਜੇ ਦੇਣੀ ਹੈ।
ਨਹੀਂ ਖਾਂਦੀ ਪਰ ਨਹੀਂ ਖਾਂਦੀ ਜੀ ਪਰ
ਹੈਂ ਉਹ ਕਿੱਥੇ ਹੋਇਆ ਹੁਣ ਕਾਹਨੂੰ ਮੋਲ ਕਾ ਭੇਜਦਾ ਯਾਰ।
ਨਹੀਂ ਖਾਂਦੀ ਜੀ ਪਰ ਇੱਕੋ ਹੀ ਗੱਲ ਦੱਸੂਗਾ, ਲੈ ਕੇ ਜਾਣੀ ਉਹ ਤੁਹਾਡੀ ਮਰਜ਼ੀ, ਰੁਪਿਆ ਛੱਬੀ ਹਜ਼ਾਰ ਦੇ ਦਿਓ ਬੱਕਰੀ ਦਾ, ਜਿਹੜੇ ਜਾਣੀ ਆ ਫੜ ਕੇ,
ਖੜ ਜਾ ਬਈ, ਕਹਿੰਦੀ ਕੋਈ ਨਹੀਂ, ਖੜ ਜਾ ਇੱਕ ਮਿੰਟ, ਕੋਈ ਗੱਲ ਚੱਕਰ ਨਾ ਮੰਨਣਾ।
ਠੀਕ ਆ ਨਾ? ਬਸ
ਚੰਗੀ ਆ ਬੱਕਰੀ, ਕੱਦ ਕੁੱਦ
ਦੇਣ ਵਾਲੀ ਗੱਲ ਹੈ ਕਿ ਬੱਕਰੀ ਮਹਾਰਾਜ ਦੇਖ ਲੈ ਫਿਰ ਕਿਹੋ ਜਿਹੀ ਕੱਢ ਕੇ ਦਿੱਤੀ ਹੈ ਆਪਾਂ ਨੇ, ਇਹਨਾਂ ਨੇ ਕਿਹੜੇ ਉੱਥੇ ਵਪਾਰ ਕਰਨਾਗਾ, ਠੀਕ ਆ।
ਨਹੀਂ ਕੱਦ ਵਧੀਆ ਬੱਕਰੀ ਦਾ। ਉਹ ਖੜ ਜਾ ਕੋਈ ਨਹੀਂ, ਬਵਾਲ ਕਾਹਨੂੰ ਇਹਨਾਂ ਨਾਲ ਵਿੱਚ ਰੱਖਣੀ ਹੈ।
ਫੇਰ ਸ਼ੌਂਕ ਹੈ ਚੀਜ਼ ਰੱਖਣ ਵਾਲੀ ਹੈਗੀ, ਅਸੀਂ ਕਿਹੜੇ ਵੀ ਵਪਾਰ ਵਾਲੀ ਹੈਗੀ ਸਾਡੀ ਡੇਲੀ ਮੰਡੀ ਮੰਡੀਆਂ ਜਾ ਕੇ ਤੇ ਬਾਕੀ, ਠੀਕ ਆ ਨਾ।
ਹੈਂ ਕਿਵੇਂ
ਖੜੀ ਇਧਰ ਬੈਠ,
ਉਹ ਫੜਤਾ ਯਾਰ, ਬੱਕਰੀ ਚੰਗੀ ਯਾਰ, ਕੱਦ ਕੁੱਦ ਮੋਟਾ ਬੱਕਰੀ ਦਾ।
ਪੱਕੀ ਲੋਹੀ ਬੱਕਰੀ ਹੈ ਕਿਹੜੇ ਵੀ ਯਾਰ।
ਹੂੰ
ਪੈਸੇ ਵੀ ਆਪਾਂ ਨੂੰ ਦੱਸ
ਇੱਥੇ ਵੀ ਕਰ ਦੇਖਣਾ ਝੱਟ ਯਾਰ, ਜਦੋਂ ਦੋ ਨਾ ਸੀ ਯਾਰ, ਫਿਰ ਮੈਂ ਤੈਨੂੰ ਕਿਹਾ ਸੀ ਹਜ਼ਾਰ ਹਜ਼ਾਰ ਪਾ ਦੋ ਦੋ ਝੱਟਾਂ ਜਨ ਗੱਲ ਹੋ।
ਅਠੱਤੀ ਇੰਚ ਤੋਂ ਪਲੱਸ ਹੀ ਹੈਗੀ ਬਾਹਰ ਹਾਈਟ ਬਾਈ।
ਕੌਣ ਨਾ ਹੁਣ
ਓਏ ਕੀ ਆ ਦੀ ਬੱਕਰੀ ਓਏ,
ਉਹ ਗੱਲ ਸੁਣੀ ਉਧਰ।
ਇੱਕ ਹਜ਼ਾਰ ਦੀ ਬੱਕਰੀ ਦੇ ਯਾਰ।
ਹਾਂ ਜੀ, ਪੱਚੀ ਹਜ਼ਾਰ ਦੀ ਲੈ ਆਓ ਜੀ। ਲੈ ਫੜੋ ਬੱਕਰੀ, ਲੈ ਜੇ ਲੈ ਆਣੀ ਹੈ।
ਨਾ ਇੱਕ ਇੱਕੀ ਹਜ਼ਾਰ ਦੀ ਦੇ ਆਇਆ। ਉਹ ਖੜ ਜਾ ਯਾਰ ਇੱਕ ਮਿੰਟ ਫੇਰ ਆ ਫੜ ਉਰੇ ਆ ਜਾਂਦਾ।
ਠੀਕ ਆ, ਇਹ ਵੀ ਬੋਣੀ ਕਰਨੀ ਆ ਤੇਰੀ ਇੱਕ, ਹੈ ਕਿ ਨਹੀਂ ਜੀ?
ਉਹ ਇੱਕ ਮਿੰਟ ਖੜ ਜਾ, ਕੋਈ ਗੱਲ ਨਹੀਂ, ਮੈਂ ਪਾਉ ਯਾਰ ਭਾਵੇਂ ਚੱਲ ਸਾਢੇ ਇੱਕੀ ਦੀ ਹੋ ਗਈ ਯਾਰ, ਬਸ ਰੱਖ ਯਾਰ, ਕੋਈ ਗੱਲ ਨਹੀਂ,
ਬੋਣੀ ਬੋਣੀ ਕਰਨੀ ਜਾ, ਲੈ ਜਾ, ਬੋਣੀ ਕਰਨੀ ਆ ਤੇਰੀ। ਵੇਚਣ ਦਾ ਇਹਨੂੰ ਤੇਈ ਚੌਵੀ ਦੀ ਵੇਚ ਲੈਂਦੇ,
ਕੋਈ ਗੱਲ ਨਹੀਂ। ਲਓ ਲਓ ਹਾਂ
ਪੱਕੀ ਗੱਲ ਆ ਬਈ, ਇਹ ਤੇਈ ਚੌਵੀ ਹਜ਼ਾਰ ਦੀ ਬੱਕਰੀ ਵੇਚ ਲੈਂਦੇ। ਬੋਣੀ ਕਰੀ ਜਾਈ ਸਵੇਰੇ ਸਵੇਰੇ।
ਪਹਿਲੀ ਬੱਕਰੀ ਵੇਚੀ ਆ
ਪਹਿਲੀ ਬੱਕਰੀ ਬਈ ਆ ਕੇ ਹਜੇ ਖੜੀ ਸੀਗੀ।
ਉਰੇ ਲੈ ਲੈ ਕੋਈ ਬਾਹ ਬਾਈ ਪੰਜਾਹ ਉਰੇ ਲੈ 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 ਉਰੇ ਲੈ ਵਿੱਚ ਦੋਨੇ ਸਾਰੇ ਲੈ ਉਰੇ ਆ ਜਾਓ ਲੈ ਕੇ
ਲਿਆ ਇਧਰ, ਇੱਧਰ ਲਿਆਓ।
ਸਾਰੇ ਕੀ ਆ ਦੋ ਦਾ ਚਾਰ।
ਦੋ ਜਾਣੇ ਨਹੀਂ ਬਾਈ। ਆ ਦੇਖੋ ਰਾਮੂ ਗਾਰੰਟੀ ਦਾ ਰਾਹ ਬੱਕਰੀ ਦੀ,
ਮੈਂ ਦਵਾਈ ਆ ਤੇਰੀ ਗਾਰੰਟੀ ਪੂਰੀ ਫੁੱਲ ਆ,
ਚਾਰ ਮਹੀਨਿਆਂ ਦੀ ਗੱਭਣਾ ਬਾਈ,
ਉਰੇ ਆ ਜਾ ਬਾਈ।
ਗਾਰੰਟੀ ਸਦੀਕ ਚਾਚੇ ਦੀ ਪੂਰੀ ਫੁੱਲ ਆ।
ਚਾਰ ਮਹੀਨਿਆਂ ਦੀ ਵੀਰੇ ਗੱਭਣਾ ਕੀ ਬੱਕਰੀ। ਬੱਕਰੀ ਦਾ ਥਣਾ 'ਚ ਕੋਈ ਫਾਲਟ ਹੋਵੇ ਉਹਦੀ ਵੀ ਗਰੰਟੀ ਆਪਣੀ।
ਸਦੀਕ
ਜੇ ਖੜ ਜਾ ਯਾਰ ਤੇਰੀ ਮਾਂ
ਹੁਣ ਵੀ ਧਾਰਾ ਮਾਰਨੇ ਹੁਣ ਵੀ ਮਾਰ ਕੇ ਦੇਖ
ਪਰ ਗਾਰੰਟੀ ਦਾ ਹੁਣ ਲੈਣੀ ਪੂਰੇ ਨੂੰ।
ਗਾਰੰਟੀ ਦਿਖਾ, ਇਹ ਗਾਰੰਟੀ ਲੈ ਰਿਹਾ ਬੰਦਾ।
ਯਾਰ, ਮੈਂ ਲੈ ਰਿਹਾ ਗਰੰਟੀ ਵੀਰੇ। ਬੱਕਰੀ ਫੰਡਰ ਨਿਕਲੀ ਆਪਣੀ ਹੈ, ਸਮੇਤ ਕਿਰਾਇਆ ਮੋੜਾਂਗੇ। ਹੋਰ ਦੱਸੋ, ਠੀਕ ਆ ਨਾ ਜੀ?
ਠੀਕ ਹੈ ਬਾਈ ਗੱਲ, ਚਲੋ ਠੀਕ ਗੱਲ ਆ ਬਾਈ, ਇਹ ਕੱਢੋ ਬਾਈ ਉਹਨੂੰ।
ਇਦੋਂ ਤੇ ਕੋਈ ਹੋਰ ਚੀਜ਼ ਥੋੜਾ ਯਾਰ।
ਗਾਰੰਟੀ
ਯਾਨੀ ਯਾਦ ਕਰੇਗਾ ਤਾਂ ਆਪਣੀ ਘਰ ਦੀ ਬੱਕਰੀ ਸੀ ਆਪਣੀ, ਕਿਹੜੀ ਸੌਂਦੇ ਵਾਲਾ ਪਿੰਡ ਹੈਗਾ
ਘਰ ਦੀ ਬੱਕਰੀ ਹੈ ਤਾਂ ਰਾਮੂ ਇਹ ਇਹਦਾ ਘਰ ਦੀ ਹੈ, ਪਛਾਣ ਨਹੀਂ
ਇਹ, ਕਿਹੜੇ ਵੀ ਮੰਡੀਆਂ ਵਾਲੀਆਂ ਹੈਗੀਆਂ, ਮੰਡੀ ਮੁੰਡੀ ਚੋਂ ਲਿਆਂਦੀ ਹੋਈ ਹੈ।
ਜੇ ਯਾਰ ਘਰ ਤੇ ਜੇ ਬਗਾਨੀ ਯਾਰ ਐਂ ਕਰੀ ਬਾਈ, ਇਹਨੂੰ ਮੁੱਠੀ ਦਾ ਇੰਨੇ ਕੁ ਤਾਂ ਦਾਣੇ ਬਾਹਲੇ ਨਾ ਪਾਇਓ।
ਕੁਛ ਮਰਜੀ ਚਾਚਾ ਇਹਦਾ ਪਾਈ ਜਾਣਾ।
ਚਾਚਾ ਇਹਦਾ ਤਜਰਬਾ ਦੱਸ, ਨਵੇਂ ਬੰਦੇ ਨੇ ਕੋਈ
ਉਹ ਨਵੇਂ ਇਹ ਨਾ ਖੇਤੋਂ ਜਾ ਕਰਨਗੇ, ਰੇੜਾ ਕੱਖਾਂ ਦੇ ਭਰਨ ਨੂੰ ਜਾ ਕਰਨਗੇ, ਡੱਕਾ ਤੋੜ ਲਿਆ ਕਰਨਗੇ, ਇਹ ਡੱਕ ਲਿਆ ਕਰੂ।
ਹਾਂ ਬਸ
ਹਾਂ ਇਹ ਕੀ ਭਾਜੀ ਮੈਂ ਵੀ ਇਹ
ਨਾ ਇਹਨੂੰ ਕੋਈ ਖੁਰਾਕ ਕੀ ਪਾਉਣਾ
ਖਰਾਕ ਕੀ
ਔਰ
ਨਹੀਂ ਜੀ ਨਹੀਂ, ਇੰਨੇ ਡੱਕਾ ਤੋੜ ਲਿਆ ਫਿਰ ਦੇ ਲਿਆ ਕੇ ਦਾਣੇ ਦੀ ਮੁੱਠੀ ਪਾ ਕੇ ਚੱਲ।
ਜੇ ਡੇਕਾ ਮੁੱਕ ਜਾਣ
ਫਿਰ ਨੀਰਾ ਹੈਗਾ ਮੂੰਗਫਲੀ ਦਾ ਕਮਾਰੀ ਦਾ
ਕਾਹਦਾ ਠੀਕ ਆਹ ਹੱਡ ਪੈਰ ਚ ਮੂੰਗੀ ਦਾ ਨੀਰਾ ਪੱਕਿਆ ਹੋਊਗਾ ਲੈਣਾ।
ਲੈ ਲਾਂਗੇ, ਦੇਖ ਕਿਉਂ ਮੈਂ ਕਿਹਾ ਯਾਰ ਦੂਜੇ ਮੈਂ ਚੱਲ ਚੱਕ ਲੂੰ
ਦੋ ਦੋ ਪੰਡਾਂ ਨੇ। ਠੀਕ ਆ, ਮੈਨੂੰ ਕੋਈ ਕਹਿੰਦਾ ਜੀ ਇਹ ਸਾਡੇ ਸਾਰਿਆਂ ਨੂੰ ਵਧੀਆ। ਮੱਕੀ ਦਾ ਚਾਰ ਪਾਉਣਾ ਚਾਹੀਦਾ ਇਹਨੂੰ, ਚਾਰ ਸੁਕਾ ਕੇ ਪਾ ਦੋ,
ਹੈ ਜੀ। ਹਾਂ ਉਹ ਉਹ ਮੱਕੀ ਜਾ ਰਿਹਾ ਤੁਹਾਡੇ ਉਹਦੇ ਕੋਈ ਗੁਜ਼ਾਰਾ ਨਹੀਂ, ਮੈਂ ਇਸ ਬਣ ਜੂ ਸਿਖਾ ਕੇ ਜਦੋਂ ਮਾੜੇ ਨੂੰ ਜਿਹੜਾ ਉਹਦੇ ਵਿੱਚ ਹਵਾੜ ਜੀ ਉਹ ਉੱਡ ਜਾਂਦੀ ਹੈ,
ਸੁਕਾ ਕੇ ਉਹ ਮੱਕੀ ਦੇ ਚਾਰ ਨਾਲ ਉਹ ਨਹੀਂ ਹੁੰਦਾ, ਇਹਨੂੰ ਨੁਕਸਾਨ ਨਹੀਂ ਹੁੰਦਾ।
ਕੁਝ ਨਹੀਂ ਹੁੰਦਾ ਗਾ, ਲੱਖ ਲੱਗਾ ਵੀ ਯਾਰ ਇਹਦਾ ਘਰ ਕਰ ਜੂ
ਉਹਨੂੰ ਸੁਕਾ ਕੇ ਪਾ ਸੁਕਾ ਕੇ ਥੋੜਾ ਪਾ
ਯਾਰ। ਇੰਨਾ ਕੁ ਚਾਰ ਯਾਰ ਉਹ ਸੁੱਕਣੇ ਪਾ ਲਿਆ, ਜੇ ਸੁੱਕ ਗਿਆ ਜੇ ਸੁੱਕ ਗਿਆ ਉਹ ਭਰ ਦੋ।
ਤਾਂ ਪਾਇਆ ਕਿਤੇ ਚਾਰ ਬੱਕਰੀ
ਸਾਡਾ ਖਾਂਦੀਆਂ ਨਹੀਂ ਹੈਗੀਆਂ, ਇਹ ਖਾਊਗੀ ਉਹ ਘਰੇ ਜਾ ਕੇ ਵੱਜ ਗਈ।
ਘਰੇ ਰਹਿਣ ਵਾਲੀ ਬੱਕਰੀ ਖਾ ਲੈਂਦੀ ਹੈ, ਚਾਲੂ ਬੱਕਰੀ ਸਾਰਾ।
ਲੈ ਵੀ ਦੋ ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ, ਇੱਕੀ।
ਠੀਕ ਹੈ ਜੀ।
ਇਹਦਾ ਨਾ ਛੋੜ ਕਰ ਦੇ ਬਾਈ।
ਆਪਾਂ ਪਰਚੀ ਕਰਾ ਦਾਂਗੇ ਜੀ। ਸੌ ਰੁਪਏ ਪਰਚੀ ਵਾਲਾ ਕੋਈ ਸੌ ਹੀ ਛੋਟ ਕਰੂੰਗਾ ਤੁਹਾਨੂੰ ਮੈਂ।
ਦੇਖ ਲਓ ਬਈ। ਹੈਂ, ਖੁਸ਼ ਹੋ ਤੁਸੀਂ?
ਠੀਕ ਹੈ।
ਨਾ ਤੁਸੀਂ ਖੁਸ਼ ਹੋ?
ਲੈ ਜਾ ਜਾ, ਪਰਚੀ ਕਰਾ ਗਈ।
ਉਹ ਸਾਰੇ ਛੋਟੀ ਨੇ।
ਪਰਚੀ ਆਪਾਂ ਐ ਤੈਨੂੰ ਹੀ ਫੜਾਈ ਸੀ, ਗੱਡੀ 'ਚ ਪਈ ਸੀ ਜਿਹੜੀ।
ਤੇ ਇਹ ਆਪਾਂ ਹੀ ਦੇਣਾ।
ਕਿਹੜੇ?
ਹਾਂ ਹਾਂ ਦੋ।
ਹਾਂ, ਆਪਣੀ ਦੇ ਦੇ ਸੌ ਰੁਪਏ।
ਉਹ।